ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਤੇ ਜੀ ਸਭ ਤੋਂ ਪਹਿਲਾਂ ਜੀ ਤੁਸੀਂ ਜੋ ਵੀ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਕਿਉਂਕਿ ਆਪਣੀਆਂ ਡੇਲੀ vlog video ਆਉਣਗੀਆਂ ਰੂਟੀਨ ਵਾਲੀਆਂ ਡੇਲੀ ਦੀਆਂ, ਤੇ ਤੁਸੀਂ ਜੀ ਜ਼ਰੂਰ ਦੇਖਿਆ ਕਰੋ ਤੇ ਆਪਾਂ ਵਧੀਆ ਇੰਟਰਸਟਿੰਗ ਵੀਡੀਓ ਪਾਇਆ ਕਰਾਂਗੇ। ਤੇ ਤੁਸੀਂ ਜੀ ਜ਼ਰੂਰ ਦੇਖਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਜੀ ਮੈਂ ਲੱਗੀ ਹਾਂ ਸਫਾਈ ਕਰਨ। ਅੱਜ ਕਾਫੀ ਦੇਰ ਹੋ ਗਈ ਉੱਠਣ ਵਿੱਚ, ਅਨਰੀਤ ਨੇ ਬਹੁਤ ਤੰਗ ਕੀਤਾ ਸੀ ਸਵੇਰੇ। ਤੇ ਮੇਰੀ ਛੋਟੀ ਬੇਟੀ ਏ, 1.5 ਸਾਲ ਤੋਂ ਹਾਲੇ ਘੱਟ ਹੀ ਏ। ਹੁਣ ਸਵੇਰੇ ਮੈਨੂੰ ਅੱਜ ਉਹਨੇ ਉੱਠਣ ਹੀ ਨਹੀਂ ਦਿੱਤਾ ਤੇ ਬਹੁਤ ਲੇਟ ਹੋ ਗਈ ਅੱਜ ਮੈਂ ਉੱਠਣ ਵਿੱਚ ਹੀ। ਤੇ ਹੁਣ ਬੱਚਿਆਂ ਨੂੰ ਸਕੂਲ ਭੇਜਿਆ ਤੇ ਉਸ ਤੋਂ ਬਾਅਦ ਲੱਗੀ ਹਾਂ ਸਫਾਈ ਕਰਨ। ਕਈ ਵਾਰ ਸਵੇਰੇ ਹੀ ਕਰ ਲਈਦਾ, ਸਕੂਲ ਭੇਜਣ ਤੋਂ ਪਹਿਲਾਂ ਹੀ ਬੱਚਿਆਂ ਨੂੰ ਸਫਾਈ ਕਰ ਲੈਂਦੀ ਹਾਂ, ਤੇ ਬਾਕੀ ਫਿਰ ਵੀ ਬਾਅਦ 'ਚ ਨਾ ਹੋ ਜਾਂਦਾ ਉਸੇ ਤਰ੍ਹਾਂ ਹੀ ਸਾਰਾ, ਤੇ ਇਸ ਕਰਕੇ ਕਈ ਵਾਰ ਫਿਰ ਬਾਅਦ 'ਚ ਹੀ ਕਰਨੀ ਪੈਂਦੀ। ਤੇ ਹੁਣ ਮੈਂ ਝਾੜੂ ਲਾ ਕੇ ਤੇ ਫੇਰ ਹੀ ਬਾਕੀ ਦੇ ਕੰਮ ਕਰਾਂਗੀ, ਕਿਉਂਕਿ ਜੇ ਝਾੜੂ ਆਪਣਾ ਵਿੱਚ ਹੀ ਪਿਆ ਹੋਵੇ ਨਾ ਤੇ ਉਹ ਐਂ ਲੱਗਦਾ ਵੀ ਜਿਵੇਂ ਸਾਰੇ ਕੰਮ ਹੀ ਪਏ ਆ। ਪਹਿਲਾਂ ਸਫਾਈ ਕਰ ਲਈਏ ਤਾਂ ਫਿਰ ਬਾਕੀ ਦੇ ਕੰਮ ਹੀ ਜਲਦੀ ਹੋ ਜਾਂਦੇ ਆ। ਤੇ ਹੁਣ ਮੈਂ ਪਹਿਲਾਂ ਝਾੜੂ ਲਾ ਲਾਂਗੀ। ਤੇ ਕਾਫੀ ਜ਼ਿਆਦਾ ਦੇਖੋ ਧੁੱਪ ਵੀ ਚੜ੍ਹ ਆਈ ਹੈ ਅੱਜ, ਤਾਂ ਕਾਫੀ ਲੇਟ ਹੋ ਗਈ ਮੈਂ, ਕਿਉਂਕਿ ਬੱਚੇ ਛੋਟੇ ਹੁੰਦੇ ਨੇ ਜਦੋਂ ਤਾਂ ਇਸੇ ਤਰ੍ਹਾਂ ਹੀ ਹੁੰਦਾ ਏ। ਹਰੇਕ ਹਾਊਸ ਵਾਈਫ ਜਾਣਦੀ ਏ ਕਿ ਬੱਚੇ ਜਦੋਂ ਤੰਗ ਕਰਦੇ ਆ ਤਾਂ ਕੰਮ ਲੇਟ ਹੋ ਹੀ ਜਾਂਦੇ ਆ। ਬਾਕੀ ਫੇਰ ਵੀ ਪੂਰੀ ਕੋਸ਼ਿਸ਼ ਕਰੀ ਖੜ੍ਹੀ ਹਾਂ ਕਿ ਜਲਦੀ ਕਰ ਲਾਂ। ਹੁਣ ਜੀ ਟਾਈਮ ਹੋ ਗਿਆ ਦੁਪਹਿਰ ਦਾ, 12 ਵੱਜ ਗਏ ਆ ਤੇ ਮੈਂ ਬਣਾ ਰਹੀ ਹਾਂ ਜੀ ਇੱਥੇ ਮੇਥੀ। ਮੇਥੀ ਦਾ ਸਾਗ ਬਣਾਵਾਂਗੇ ਅੱਜ। ਖੇਤ ਤੋਂ ਤੋੜ ਕੇ ਲਿਆਏ ਸੀ ਤੇ ਥੋੜ੍ਹਾ ਜਿਹਾ ਲੱਭਿਆ, ਖਤਮ ਹੋ ਗਿਆ ਹੁਣ ਮੇਥਰਾ ਵੀ। ਦੋ ਤਿੰਨ ਵਾਰੀ ਤੋੜਿਆ, ਬਸ ਇੰਨੇ ਨਾਲ ਹੀ ਖਤਮ ਹੋ ਗਿਆ, ਦੁਬਾਰਾ ਹੋਇਆ ਨਹੀਂ। ਤੇ ਹੁਣ ਆਪਾਂ ਇਹ ਤੋੜ ਕੇ ਮੇਥਰਾ ਕੱਟ ਕੇ ਤੇ ਬਣਾਉਂਦੇ ਹਾਂ ਸਬਜ਼ੀ, ਸਾਗ ਮੇਥੀ ਦਾ। ਲਓ ਜੀ, ਹੁਣ ਮੈਂ ਆ ਗਈ ਹਾਂ ਜੀ ਕਿਚਨ 'ਚ। ਬਣਾਉਣਾ ਤਾਂ ਬਾਹਰ ਅੱਗ 'ਤੇ ਸੀ, ਚੁੱਲ੍ਹੇ 'ਤੇ, ਪਰ ਹੁਣ ਧੁੱਪ ਕਾਫੀ ਉੱਥੇ ਹੋ ਗਈ ਏ ਤੇ ਲੇਟ ਵੀ ਹੋਏ ਖੜ੍ਹੇ ਹਾਂ ਤੇ ਜਲਦੀ ਜਲਦੀ ਖਾਣਾ ਪੀਣਾ ਬਣਾਉਣਾ, ਇਸ ਕਰਕੇ ਮੈਂ ਹੁਣ ਗੈਸ 'ਤੇ ਹੀ ਧਰਤਾ ਆ। ਇੱਕ ਸਾਈਡ 'ਤੇ ਦੁੱਧ ਰੱਖਤਾ, ਉਹ ਵੀ ਗਰਮ ਹੋ ਜਾਊਗਾ, ਉਬਾਲਾ ਦਵਾ ਲੈਂਦੇ ਹਾਂ। ਤੇ ਇੱਧਰ ਮੇਥੀ ਦਾ ਸਾਗ ਧਰਤਾ ਏ।
ਇਹ ਹੁਣ ਜੀ ਹੋ ਗਿਆ ਟਾਈਮ ਆਪਣਾ ਸ਼ਾਮ ਦਾ 4 ਦਾ। ਉਸ ਤੋਂ ਬਾਅਦ ਆਪਾਂ ਆਰਾਮ ਕਰਨ ਲੱਗ ਗਏ ਸੀ ਤੇ ਵੀਡੀਓ ਨਹੀਂ ਬਣਾਈ। ਤੇ ਹੁਣ ਜੀ ਸ਼ਾਮ ਨੂੰ ਬਣਾਈ ਆ ਚਾਹ ਤੇ ਮੈਂ ਪੀ ਰਹੀ ਹਾਂ ਜੀ ਚਾਹ ਇੱਥੇ। ਤੇ ਮੰਮੀ ਬੈਠੇ ਨੇ, ਉਹਨਾਂ ਕੱਲ੍ਹ ਸਿਰ ਧੋਤਾ ਸੀ ਤੇ ਹੁਣ ਅੱਜ ਉਹਨਾਂ ਦੇ ਤੇਲ ਲਵਾਉਣਾ। ਕੱਲ੍ਹ ਸ਼ਾਮ ਹੋ ਗਈ ਸੀ, ਇਸ ਕਰਕੇ ਉਹ ਲੇਟ ਜੇ ਧੋਇਆ ਸੀ ਸਿਰ ਉਹਨਾਂ ਨੇ ਤੇ ਸ਼ਾਮ ਹੋ ਗਈ ਸੀ। ਫਿਰ ਕਹਿੰਦੇ ਚੱਲ ਸਵੇਰੇ ਹੀ ਆਪਾਂ ਤੇਲ ਕੱਲ੍ਹ ਲਵਾ ਲਾਂਗੇ, ਤੇ ਇਸ ਕਰਕੇ ਹੁਣ ਅੱਜ ਉਹਦੇ ਸਿਰ 'ਤੇ ਤੇਲ ਲਾਉਣ ਲੱਗੇ ਹਾਂ। ਤੁਸੀਂ ਕਹੋਗੇ ਕਿ ਵਾਲ ਕਿਸ ਤਰ੍ਹਾਂ ਲਾਲ ਲਾਲ ਆ। ਮੰਮੀ ਸਾਡੇ ਨਾ ਹੱਥਾਂ ਵਾਲੀ ਲਾਲ ਮਹਿੰਦੀ ਲਾਉਂਦੇ ਆ ਸਿਰ 'ਤੇ, ਤੇ ਉਹਦੇ ਨਾਲ ਨਾ ਇਹਦੇ ਵਾਲ ਵੀ ਦੇਖੋ ਕਿੰਨੇ ਲੰਬੇ ਲੰਬੇ ਹੋ ਜਾਂਦੇ ਆ ਤੇ ਨਾਲ ਹੀ ਰੈੱਡ ਰੈੱਡ ਵੀ ਸੋਹਣੇ ਲੱਗਦੇ ਆ। ਸਾਡੇ ਬੱਚੇ ਤਾਂ ਕਹਿੰਦੇ ਹੁੰਦੇ ਆ, ਮੰਮੀ ਤੇਰੇ ਸੋਨੇ ਦੇ ਵਾਲ ਨੇ। ਤੇ ਬਹੁਤ ਮਜ਼ਾਕ ਕਰਦੇ ਨੇ ਬੱਚੇ, ਕਹਿੰਦੇ ਮੰਮੀ ਸੋਨੇ ਦੇ ਵਾਲਾਂ ਵਾਲੇ, ਤੁਹਾਡੇ ਵਾਲ ਸੋਨੇ ਦੇ ਆ। ਤੇ ਹੁਣ ਨਹੀਂ, ਉਹਨਾਂ ਠੰਡ ਕਰਕੇ ਨਹੀਂ ਲਵਾਈ ਸੀ ਮਹਿੰਦੀ, ਤੇ ਹੁਣ ਕਹਿੰਦੇ ਹੁਣ ਧੁੱਪ ਧੁੱਪ ਵਧੀਆ ਨਿਕਲਣ ਲੱਗ ਗਈਆਂ ਤੇ ਫਿਰ ਲਾਵਾਂਗੇ। ਤੇ ਸਿਰ 'ਤੇ ਨਾ ਲਾਲ ਮਹਿੰਦੀ ਲਾਉਂਦੇ ਮੰਮੀ, ਤੇ ਉਹਦੇ ਨਾਲ ਵਾਲ ਵੀ ਇਹਨਾਂ ਦੇ ਕਾਫੀ ਲੰਬੇ ਲੰਬੇ ਵੀ ਹੋ ਜਾਂਦੇ ਆ ਤੇ ਸੰਘਣੇ ਵੀ ਹੋ ਜਾਂਦੇ ਆ। ਤੇ ਨਹੀਂ ਤਾਂ ਬਜ਼ੁਰਗਾਂ ਦੇ ਕਹਿੰਦੇ ਆ ਨਾ ਵਾਲ ਉਤਰ ਜਾਂਦੇ ਨੇ, ਵੀ ਥੋੜ੍ਹੇ ਰਹਿ ਜਾਂਦੇ ਨੇ, ਪਰ ਮੰਮੀ ਸਾਡੇ ਦੇ ਤਾਂ ਵਾਲ ਵਾਧੂ ਵੱਧ ਵੀ ਜਾਂਦੇ ਨੇ ਤੇ ਘਣੇ ਵੀ ਹੋ ਜਾਂਦੇ ਨੇ। ਤੇ ਬਸ ਹੁੰਦੇ ਇਸੇ ਨਾਲ ਹੀ ਨੇ, ਲਾਲ ਮਹਿੰਦੀ ਨਾਲ। ਇਹ ਹੁਣ ਜੀ ਅਨਰੀਤ ਆਈ ਆ, ਅਨਰੀਤ ਦੇ ਹੁਣ ਕਰਦੇ ਆ ਸਰਵਿਸ। ਇਹਦੇ ਵੀ ਹੱਥ ਪੈਰ ਹੀ ਧਵਾਏ ਆ, ਨਵਾਇਆ ਨਹੀਂ ਅੱਜ ਇਹਨੂੰ। ਠੰਡ ਜਿਹੀ ਲੱਗੀ ਪਈ ਆ ਤੇ ਹੁਣ ਸ਼ਾਮ ਹੋ ਗਈ ਸੀ, ਮੈਂ ਕਿਹਾ ਚੱਲ ਕੱਲ੍ਹ ਨਵਾਵਾਂਗੇ। ਹੁਣ ਇਸੇ ਤਰ੍ਹਾਂ ਕੱਪੜੇ ਚੇਂਜ ਕਰ ਦਿੰਦੇ ਆ। ਤੇ ਸਿਰ 'ਤੇ ਵੀ ਖਾਰਸ਼ ਜਿਹੀ ਇਹਦੇ ਹੋ ਗਈ ਏ, ਹੈ ਨਾ, ਪਤਾ ਨਹੀਂ ਕੀ ਗੱਲ ਇਹਦੇ ਬੜੀ ਜ਼ਿਆਦਾ ਹੋ ਜਾਂਦੀ ਏ। ਤੇਲ ਵੀ ਮੈਂ ਨਾਰੀਅਲ ਦਾ ਹੀ ਲਾਉਂਦੀ ਹਾਂ, ਪਰ ਫਿਰ ਵੀ ਖਾਰਸ਼ ਜਿਹੀ ਹੋਈ ਰਹਿੰਦੀ ਸਿਰ 'ਤੇ। ਤੇ ਉਹ ਮੈਂ ਤੇਲ ਨਾਲ ਵਧੀਆ ਮਾਲਿਸ਼ ਕਰਤੀ ਆ। ਤੇ ਅਨਰੀਤ ਵੀ ਹੁਣ ਹੋ ਗਿਆ ਆਪਣਾ ਰੈਡੀ ਸਟੈਡੀ। ਇਹ ਹੁਣ ਜੀ ਮੇਰੇ ਕੱਪੜੇ ਰਹਿ ਗਏ ਸੀ, ਬੱਚੇ ਨਹਾਏ ਸੀ ਸਕੂਲ ਤੋਂ ਆ ਕੇ ਤੇ ਉਹਨਾਂ ਦੇ ਵੀ ਕੱਪੜੇ ਆ, ਤੇ ਬਾਕੀ ਸਾਰੇ ਜੋ ਜਿੰਨਾ ਵੀ ਨਹਾ ਧੋ ਲਿਆ ਸਾਰਿਆਂ ਦੇ ਕੱਪੜੇ। ਤੇ ਮੈਂ ਜ਼ਿਆਦਾਤਰ ਸ਼ਾਮ ਨੂੰ ਧੋ ਹੀ ਲੈਂਦੀ ਹੁੰਦੀ ਹਾਂ, ਫਿਰ ਸਵੇਰ ਨੂੰ ਨਾ ਘੱਟ ਕੰਮ ਬਣਦੇ ਆ। ਤੇ ਇੱਥੇ ਜੀ ਚਾਹ ਵਾਲੇ ਬਰਤਨ ਸਾਫ਼ ਕਰ ਰਹੇ ਹਾਂ ਹੁਣ। ਆਪਣਾ ਟਾਈਮ ਵੀ ਸ਼ਾਮ ਦਾ ਹੋ ਗਿਆ, ਸ਼ਾਮ ਨੂੰ ਅੱਜ ਕਾਫੀ।
ਕਿਵੇਂ?
ਗੰਢ ਸੀ ਜਾਂ ਲਿਫਾਫੇ,
ਹੋਰ ਕੀ ਕਿਰਪਾ ਤੇ ਰੱਖੀ ਤੇ ਉਹ ਨਹੀਂ, ਖਾਣੇ ਦੇ ਵਿੱਚ ਹੀ ਪਏ ਤੇ ਮੈਂ ਕੱਲ ਖੱਟੇ ਦੋਸਤ ਖੁੱਲੇ ਰੱਖੇ।
ਲਿਫਾਫੇ ਦੇ ਵਿੱਚ ਪਏ ਨੇ। ਨਹੀਂ, ਫਿਰ ਨਹੀਂ ਗੱਲ। ਤੇ ਉਹ ਆਂਦਾ ਹੁਣ ਛੋਲਿਆਂ ਦੀ ਦਾਲ ਬਣਾ।
ਹਾਂ, ਦੱਸ। ਹੁਣ ਜੀ ਮੈਂ ਲੱਗੀ ਹਾਂ ਦਾਲ ਧਰਨ ਛੋਲਿਆਂ ਦੀ। ਅੱਜ ਤਾਵੜੀ 'ਚ ਬਣਾਉਣੇ ਆ ਦਾਲ। ਤਾਵੜੀ 'ਚ ਬਹੁਤ ਵਧੀਆ ਬਣਦੀ ਦਾਲ ਚੁੱਲ੍ਹੇ 'ਤੇ। ਅਤੇ ਅਨਰੀਤ ਦੇ ਪਾਪਾ ਵੀ ਕਹਿੰਦੇ ਹੁੰਦੇ ਕਿ ਚੁੱਲ੍ਹੇ 'ਤੇ ਤਾਵੜੀ 'ਚ ਬਣਾਇਆ ਕਰੋ ਦਾਲ। ਮਾਵਾਂ ਛੋਲਿਆਂ ਦੀ ਬਣਵਾਉਂਦੇ ਨੇ, ਬਾਕੀ ਅੱਜ ਤਾਂ ਇਕੱਲੇ ਛੋਲਿਆਂ ਦੀ ਬਣਾ ਰਹੇ ਹਾਂ, ਮਾਂਹ ਹੈ ਨਹੀਂ, ਲਿਆਉਣ ਵਾਲੇ ਸੀ ਅਤੇ ਮੈਂ ਕਿਹਾ ਚੱਲ ਇਕੱਲੇ ਛੋਲੇ ਪਏ ਸੀ, ਛੋਲਿਆਂ ਦੀ ਦਾਲ ਉਹੀ ਬਣਾ ਦਿੰਦੇ ਹਾਂ। ਅਤੇ ਅੱਜ ਦੇ ਵਲੋਗ ਦੀ ਜੀ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰਤਾ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਏ। ਅਤੇ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਜੀ ਕਰ ਲਓ ਸਬਸਕ੍ਰਾਈਬ। Thanks.